ਵੱਡੀ ਖਬਰ amritpal ਦੇ ਪਰਿਵਾਰ ਦੇ ਨਾਲ ਜੁੜੀ ਹੋਈ ਹੈ। amritpal ਸਿੰਘ ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ Giani Harpreet Singh ਨਾਲ ਮੁਲਾਕਾਤ ਕਰ ਰਹੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਤੋਂ, ਜਿੱਥੇ Giani Harpreet Singh ਨਾਲ amritpal ਸਿੰਘ ਦਾ ਪਰਿਵਾਰ ਮੁਲਾਕਾਤ ਕਰ ਰਿਹਾ ਹੈ। amritpal ਸਿੰਘ ਵੱਲੋਂ ਬੀਤੇ ਰੋਜ਼ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਗਈ ਸੀ। ਉਸ ਤੋਂ ਬਾਅਦ amritpal ਸਿੰਘ ਦੀ ਮਾਤਾ ਦਾ ਬਿਆਨ ਸਾਹਮਣੇ ਆਇਆ ਸੀ। amritpal ਦੇ ਸਹੁੰ ਚੁੱਕਣ ਤੋਂ ਬਾਅਦ amritpal ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ Giani Harpreet Singh ਨਾਲ ਮੁਲਾਕਾਤ ਕਰ ਰਹੇ ਨੇ। ਇਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਸਪੋਕਸਮੈਨ ਤੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। amritpal ਸਿੰਘ ਦੇ ਪਰਿਵਾਰ ਦੀ Giani Harpreet Singh ਨਾਲ ਮੁਲਾਕਾਤ ਹੋ ਰਹੀ ਹੈ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ। ਬੀਤੇ ਦਿਨੀ amritpal ਸਿੰਘ ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਸਹੁੰ ਚੁੱਕਣ ਤੋਂ ਬਾਅਦ amritpal ਸਿੰਘ ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ amritpal ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਚੋਣ ਲੜ ਕੇ ਜਿੱਤਿਆ ਹੈ ਤੇ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਇਸ ਮੁਲਾਕਾਤ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ amritpal ਸਿੰਘ ਦੇ ਪਰਿਵਾਰ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ amritpal ਸਿੰਘ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ ਤੇ amritpal ਨੇ ਆਪਣੀ ਮਾਤਾ ਦੇ ਬਿਆਨ ਤੇ ਵੀ ਗੱਲ ਆਖੀ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਮਾਤਾ ਨੇ ਭਾਵੁਕ ਹੋ ਕੇ ਬਿਆਨ ਦਿੱਤਾ ਹੈ। ਫਿਲਹਾਲ amritpal ਸਿੰਘ ਦੇ ਪਰਿਵਾਰ ਦੀ Giani Harpreet Singh ਨਾਲ ਮੁਲਾਕਾਤ ਹੋ ਰਹੀ ਹੈ। ਇਸ ਮੁਲਾਕਾਤ ਦੌਰਾਨ ਕੁਝ ਅਹਿਮ ਮਸਲਿਆਂ ਤੇ ਵਿਚਾਰ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਦੀਆਂ, ਜਿੱਥੇ amritpal ਸਿੰਘ ਦਾ ਪਰਿਵਾਰ ਅਤੇ Giani Harpreet Singh ਮੁਲਾਕਾਤ ਕਰ ਰਹੇ ਨੇ। ਦੀਵਾਨ ਸਾਹਿਬ ਮੰਜੀ ਹਾਲ ਵਿਖੇ ਇਹ ਮੁਲਾਕਾਤ ਹੋ ਰਹੀ ਹੈ। ਸਰਵਨ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ Amritsar ਤੋਂ। ਸਰਵਨ, ਕੀ ਹੈ ਲੇਟੈਸਟ ਅਪਡੇਟ? amritpal ਸਿੰਘ ਦਾ ਪਰਿਵਾਰ Giani Harpreet Singh ਨਾਲ ਮੁਲਾਕਾਤ ਕਰ ਰਿਹਾ ਹੈ।
ਦੇਖੋ ਵਿਵੇਕ, Giani Harpreet Singh ਦੇ ਆਉਣ ਬਾਰੇ ਜਿਹੜੀ ਮੀਡੀਆ ਨੂੰ ਪਹਿਲਾਂ ਜਾਣਕਾਰੀ ਸੀ, ਕਿਉਂਕਿ 8:30 ਵਜੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਆਉਣਾ ਸੀ, ਗੱਲਬਾਤ ਕਰਨੀ ਸੀ ਤੇ ਮੰਜੀ ਸਾਹਿਬ ਹਾਲ ਵਿਖੇ ਕਥਾ ਕਰਨ ਤੋਂ ਬਾਅਦ। ਪਰ amritpal ਸਿੰਘ ਦੇ ਮਾਤਾ ਪਿਤਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਇਹਨਾਂ ਨੇ ਵੀ ਇਹ ਵੀ ਅਕਾਲ ਤਖਤ ਸਾਹਿਬ ਆਉਣਗੇ ਜਾਂ Giani Harpreet Singh ਦੇ ਨਾਲ ਮੁਲਾਕਾਤ ਕਰਨਗੇ। ਫਿਲਹਾਲ Giani Harpreet Singh ਦੇ ਨਾਲ amritpal ਦੇ ਮਾਤਾ ਪਿਤਾ ਦੀ ਜਿਹੜੀ ਕਮਰਾਬੰਦ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ amritpal ਸਿੰਘ ਦੇ ਮਾਤਾ ਪਿਤਾ ਤੇ Giani Harpreet Singh ਹੋਰ ਸਿੱਖ ਆਗੂ ਜਿਹੜੇ ਨੇ ਮੌਜੂਦ ਨੇ। ਬੰਦ ਕਮਰਾ ਮੀਟਿੰਗ ਹੈ, ਪਰ ਅਜੇ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਕਿਸ ਮੁੱਦੇ ਦੇ ਉੱਪਰ ਜਿਹੜੀ ਹੈ ਫਿਲਹਾਲ ਇਹ ਮੀਟਿੰਗ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਕਈ ਫੈਸਲੇ ਜਿਹੜੇ ਆ ਉਹ ਉਹਨਾਂ ਤੇ ਜਿਹੜੀ ਹੈ ਉਹ ਕਿਆਸਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਜਿਹੜੇ ਨੇ ਇਸ ਕਰਕੇ ਜਿਹੜੀ ਮੀਟਿੰਗ ਹੋ ਰਹੀ ਹੋਵੇ, ਕਈ ਪੁਆਇੰਟ ਨੇ, ਪਰ ਅਜੇ ਤੱਕ ਕਹਿਣਾ ਕੁਝ ਵੀ ਮੁਨਾਸਬ ਨਹੀਂ ਹੋਵੇਗਾ। ਜਦੋਂ ਤੱਕ ਕਮਰੇ ਤੋਂ ਬਾਹਰ ਨਿਕਲ ਕੇ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਦੇ, ਉਦੋਂ ਤੱਕ ਜਿਹੜਾ ਕੁਝ ਵੀ ਕਹਿਣਾ ਮੁਨਾਸਬ ਨਹੀਂ ਹੈ। ਜੀ ਜੀ ਵਿਵੇਕ।
ਬਿਲਕੁਲ ਸਰਵਨ, ਜਿਸ ਤਰੀਕੇ ਨਾਲ amritpal ਦੇ ਮਾਤਾ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਹੀ amritpal ਨੇ ਚੋਣ ਲੜੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਹੋਰ ਕਾਫੀ ਕੁਝ ਉਹਨਾਂ ਨੇ ਚਰਚਾ ਕੀਤੀ ਸੀ ਕਿ ਇਸ ਸੰਬੰਧੀ ਵੀ ਕੋਈ ਗੱਲਬਾਤ ਹੋ ਸਕਦੀ ਹੈ, ਕਿਉਂਕਿ amritpal ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਵੀ ਸਾਂਝਾ ਕੀਤਾ ਗਿਆ ਸੀ।
ਦੇਖੋ ਵਿਵੇਕ, ਬਿਲਕੁਲ ਸਹੀ ਗੱਲ ਹੈ ਕਿ ਜਦੋਂ amritpal singh ਦੇ ਪਿਤਾ ਜਿਹੜੇ ਆ ਦਿੱਲੀ ਵਿੱਚ ਮੁਲਾਕਾਤ ਕਰਕੇ ਆਏ ਸੀ ਤਾਂ ਉਹਨਾਂ ਨੇ ਮਾਤਾ ਵੱਲੋਂ ਇੱਕ ਸਟੇਟਮੈਂਟ ਜਿਹੜਾ ਦਿੱਤਾ ਗਿਆ ਸੀ ਕਿ amritpal ਨੇ ਹੁਣ ਵਿਧਾਨ ਦੇ ਅੰਦਰ ਰਹਿ ਕੇ ਹੀ ਜਿਹੜੀ ਹੈ ਉਹ ਜਿਹੜੀ ਚੋਣ ਲੜੀ ਹੈ ਔਰ ਜਿਹੜਾ ਵਾ ਕਿਤੇ ਨਾ ਕਿਤੇ ਹੁਣ ਉਸਦਾ ਕੋਈ ਕਸੂਰ ਵੀ ਨਹੀਂ ਹੈ। ਇਹ ਜਿਹੜਾ ਬਿਆਨ ਨਿਕਲ ਕੇ ਉਹਨਾਂ ਦੀ ਮਾਤਾ ਦਾ ਸਾਹਮਣੇ ਆਇਆ ਸੀ, ਪਰ ਹੁਣ ਇੱਕ ਟਵੀਟ ਜਿਹੜਾ ਕੀਤਾ ਗਿਆ, ਇੱਕ ਸੋਸ਼ਲ ਮੀਡੀਆ ਤੇ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਗਈ, ਜਿਸ ਵਿੱਚ amritpal ਨੇ ਇਹ ਕਿਹਾ ਹੈ ਕਿ ਉਹਨਾਂ ਦੀ ਮਾਤਾ ਵੱਲੋਂ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ। ਖਾਲਸਾ ਰਾਜ ਮੰਗਣਾ ਕੋਈ ਪਾਪ ਨਹੀਂ ਹੈ, ਕੋਈ ਗੁਨਾਹ ਨਹੀਂ ਹੈ ਤੇ ਕਾਨੂੰਨ ਵੀ ਸਾਨੂੰ ਇਸ ਦੀ ਜਿਹੜੀ ਹੈ ਉਹ ਇਜਾਜ਼ਤ ਦਿੰਦਾ। ਹੁਣ ਕਿਸ ਮੁੱਦੇ ਤੇ ਲੈ ਕੇ ਗੱਲਬਾਤ ਹੋ ਰਹੀ ਹੈ, ਕਿਉਂ ਗੱਲਬਾਤ ਹੋਈ ਹੈ ਜਾਂ ਮੀਟਿੰਗ ਦਾ ਕੀ ਵਿਸ਼ਾ, ਇਹ ਤਾਂ ਵਿਵੇਕ ਅਜੇ ਜਦੋਂ ਬਾਹਰ ਆਉਣਗੇ ਤਾਂ ਫਿਰ ਹੀ ਜਿਹੜਾ ਪਤਾ ਲੱਗੇਗਾ। ਜੀ
ਜੀ ਸਰਵਣ, ਕਿੰਨੀ ਦੇਰ ਇਹ ਮੁਲਾਕਾਤ ਚੱਲ ਸਕਦੀ ਹੈ?
ਦੇਖੋ, ਅਜੇ ਇਹ ਤਾਂ ਕਹਿਣਾ ਜਲਦਬਾਜ਼ੀ ਹੋਵੇਗੀ ਕਿ ਮੀਟਿੰਗ ਕਿੰਨੀ ਦੇਰ ਚੱਲੇਗੀ, ਪਰ ਅੰਦਾਜ਼ਨ 15 ਮਿੰਟ ਹੋਰ ਜਿਹੜੇ ਆ ਅੰਦਰ ਜਿਹੜੇ ਆ ਉਹ ਮੀਟਿੰਗ ਚੱਲੇਗੀ ਔਰ ਮੀਟਿੰਗ ਤੋਂ ਬਾਅਦ ਫਿਰ ਮੀਡੀਆ ਦੇ ਨਾਲ ਨਿਕਲ ਕੇ ਗੱਲਬਾਤ ਕਰਨਗੇ। ਗੱਲਬਾਤ ਦੇ ਦੌਰਾਨ ਇਹ ਸਾਫ਼ ਹੋਵੇਗਾ ਕਿ ਕਿਹਨਾਂ ਕਿਹਨਾਂ ਮੁੱਦਿਆਂ ਨੂੰ ਲੈ ਕੇ ਅੰਦਰ ਜਿਹੜੀ ਹੈ ਚਰਚਾ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ amritpal singh ਦੀ ਮਾਤਾ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਉਸ ਨੂੰ ਵੀ ਮੀਡੀਆ ਨੇ ਬੜਾ ਬਰੀਕੀ ਦੇ ਨਾਲ ਲਿਆ ਸੀ। ਤਾਂ ਹੁਣ ਜਿਹੜਾ ਟਵੀਟ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਜਿਹੜੀ ਪਾਈ ਗਈ ਹੈ ਉਹ ਵੀ ਉਸ ਨੂੰ ਵੀ ਜਿਹੜਾ ਮੀਡੀਆ ਉਸ ਦੇ ਸਵਾਲ ਸੰਬੰਧ ਵਿੱਚ ਸਵਾਲ ਜ਼ਰੂਰ ਕਰਾਂਗੇ ਕਿ ਆਖਰ ਸੱਚਾਈ ਜਿਹੜੀ ਹੈ ਕਿਹਦੇ ਵਿੱਚ ਹੈ, ਜੋ ਮਾਤਾ ਜੀ ਵੱਲੋਂ ਬਿਆਨ ਦਿੱਤਾ ਗਿਆ ਉਹਦੇ ਵਿੱਚ ਹੈ ਜਾਂ ਫਿਰ amritpal singh ਵੱਲੋਂ ਜਿਹੜਾ ਹੈ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਇਸ ਦੇ ਵਿੱਚ ਸੱਚਾਈ ਹੈ, ਇਹ ਸਵਾਲ ਜ਼ਰੂਰ ਪੁੱਛਾਂਗੇ।
ਜੀ ਸਰਵਣ, ਬਹੁਤ ਬਹੁਤ ਸ਼ੁਕਰੀਆ। ਤਾਂ amritpal singh ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ giani harpreet singh ਨਾਲ ਮੁਲਾਕਾਤ ਕਰ ਰਹੇ ਨੇ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਪੋਕਸਮੈਨ ਤੇ ਲਾਈਵ ਦਿਖਾ ਰਹੇ ਹਾਂ। ਤੇ ਦੱਸ ਦਈਏ ਕਿ ਬੀਤੇ ਦਿਨ amritpal singh ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਖਡੂਰ ਸਾਹਿਬ ਤੋਂ ਉਹ ਐਮਪੀ ਚੁਣੇ ਗਏ ਨੇ। ਸਹੁੰ ਚੁੱਕਣ ਤੋਂ ਬਾਅਦ amritpal singh ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ amritpal singh ਨੇ ਚੋਣ ਲੜੀ ਹੈ, ਉਹ ਸੰਵਿਧਾਨ ਨੂੰ ਮੰਨ ਰਹੇ ਨੇ, ਤਾਂ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤਾਂ ਜੋ ਉਹ ਆਪਣੇ ਹਲਕੇ ਵਿੱਚ ਲੋਕਾਂ ਦੇ ਦੁੱਖ ਦਰਦ ਸਾਂਝੇ ਕਰ ਸਕਣ। ਪਰ ਉਸ ਤੋਂ ਬਾਅਦ amritpal singh ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਮਾਤਾ ਦੇ ਬਿਆਨ ਤੇ ਇਤਰਾਜ਼ ਤਾਂ ਨਹੀਂ ਜਤਾਇਆ, ਬਟ ਇੰਨਾ ਜ਼ਰੂਰ ਕਿਹਾ ਸੀ ਕਿ ਅਣਜਾਣਪਣੇ ਵਿੱਚ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ। ਫਿਲਹਾਲ amritpal singh ਦੇ ਪਰਿਵਾਰ ਦੀ giani harpreet singh ਨਾਲ ਕੀ ਮੁਲਾਕਾਤ, ਕੀ ਗੱਲਾਂ ਸਾਹਮਣੇ, ਕੀ ਕੁਝ ਮੁੱਦੇ ਵਿਚਾਰੇ ਗਏ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਉਹਨਾਂ ਨੇ ਚਰਚਾ ਕੀਤੀ ਹੈ, ਕੁਝ ਹੀ ਸਮੇਂ ਵਿੱਚ ਇਸ ਦਾ ਪਤਾ ਲੱਗ ਸਕੇਗਾ। ਪਰ ਇਸ ਮੁਲਾਕਾਤ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਤੋਂ ਬਾਅਦ amritpal singh ਦੇ ਪਰਿਵਾਰ ਦੀ ਇਹ giani harpreet singh ਨਾਲ ਪਹਿਲੀ ਮੁਲਾਕਾਤ ਹੈ।
ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ? ਉਹ ਤੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਹੈ।
ਹੁਣ ਤੇ ਇਹਨਾਂ ਨੂੰ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਹੁਣ ਤਾਂ ਸੰਵਿਧਾਨ ਦੇ, ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਆ, ਤੇ ਫਿਰ ਇਹੋ ਜਿਹੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ। ਇਹ ਵਾ ਵੀ ਪੰਜਾਬ ਦੇ ਜਿਹੜੇ ਕੰਮ ਹੈ, ਮੁੱਦੇ ਆ, ਉਹਨਾਂ ਦੀ ਜ਼ਰੂਰ ਅਸੀਂ ਮੁੱਦਾ ਤੇ ਮਸਲਾ ਉਠਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ। ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ।
ਵੱਡੀ ਖਬਰ amritpal ਦੇ ਪਰਿਵਾਰ ਦੇ ਨਾਲ ਜੁੜੀ ਹੋਈ ਹੈ। amritpal ਸਿੰਘ ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ Giani Harpreet Singh ਨਾਲ ਮੁਲਾਕਾਤ ਕਰ ਰਹੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਤੋਂ, ਜਿੱਥੇ Giani Harpreet Singh ਨਾਲ amritpal ਸਿੰਘ ਦਾ ਪਰਿਵਾਰ ਮੁਲਾਕਾਤ ਕਰ ਰਿਹਾ ਹੈ। amritpal ਸਿੰਘ ਵੱਲੋਂ ਬੀਤੇ ਰੋਜ਼ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਗਈ ਸੀ। ਉਸ ਤੋਂ ਬਾਅਦ amritpal ਸਿੰਘ ਦੀ ਮਾਤਾ ਦਾ ਬਿਆਨ ਸਾਹਮਣੇ ਆਇਆ ਸੀ। amritpal ਦੇ ਸਹੁੰ ਚੁੱਕਣ ਤੋਂ ਬਾਅਦ amritpal ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ Giani Harpreet Singh ਨਾਲ ਮੁਲਾਕਾਤ ਕਰ ਰਹੇ ਨੇ। ਇਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ spokesman ਤੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। amritpal ਸਿੰਘ ਦੇ ਪਰਿਵਾਰ ਦੀ Giani Harpreet Singh ਨਾਲ ਮੁਲਾਕਾਤ ਹੋ ਰਹੀ ਹੈ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ। ਬੀਤੇ ਦਿਨੀ amritpal ਸਿੰਘ ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਸਹੁੰ ਚੁੱਕਣ ਤੋਂ ਬਾਅਦ amritpal ਸਿੰਘ ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ amritpal ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਚੋਣ ਲੜ ਕੇ ਜਿੱਤਿਆ ਹੈ ਤੇ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਇਸ ਮੁਲਾਕਾਤ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ amritpal ਸਿੰਘ ਦੇ ਪਰਿਵਾਰ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ amritpal ਸਿੰਘ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ ਤੇ amritpal ਨੇ ਆਪਣੀ ਮਾਤਾ ਦੇ ਬਿਆਨ ਤੇ ਵੀ ਗੱਲ ਆਖੀ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਮਾਤਾ ਨੇ ਭਾਵੁਕ ਹੋ ਕੇ ਬਿਆਨ ਦਿੱਤਾ ਹੈ। ਫਿਲਹਾਲ amritpal ਸਿੰਘ ਦੇ ਪਰਿਵਾਰ ਦੀ Giani Harpreet Singh ਨਾਲ ਮੁਲਾਕਾਤ ਹੋ ਰਹੀ ਹੈ। ਇਸ ਮੁਲਾਕਾਤ ਦੌਰਾਨ ਕੁਝ ਅਹਿਮ ਮਸਲਿਆਂ ਤੇ ਵਿਚਾਰ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਦੀਆਂ, ਜਿੱਥੇ amritpal ਸਿੰਘ ਦਾ ਪਰਿਵਾਰ ਅਤੇ Giani Harpreet Singh ਮੁਲਾਕਾਤ ਕਰ ਰਹੇ ਨੇ। ਦੀਵਾਨ ਸਾਹਿਬ ਮੰਜੀ ਹਾਲ ਵਿਖੇ ਇਹ ਮੁਲਾਕਾਤ ਹੋ ਰਹੀ ਹੈ। ਸਰਵਨ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ Amritsar ਤੋਂ। ਸਰਵਨ, ਕੀ ਹੈ ਲੇਟੈਸਟ ਅਪਡੇਟ? amritpal ਸਿੰਘ ਦਾ ਪਰਿਵਾਰ Giani Harpreet Singh ਨਾਲ ਮੁਲਾਕਾਤ ਕਰ ਰਿਹਾ ਹੈ।
ਦੇਖੋ ਵਿਵੇਕ, Giani Harpreet Singh ਦੇ ਆਉਣ ਬਾਰੇ ਜਿਹੜੀ ਮੀਡੀਆ ਨੂੰ ਪਹਿਲਾਂ ਜਾਣਕਾਰੀ ਸੀ, ਕਿਉਂਕਿ 8:30 ਵਜੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਆਉਣਾ ਸੀ, ਗੱਲਬਾਤ ਕਰਨੀ ਸੀ ਤੇ ਮੰਜੀ ਸਾਹਿਬ ਹਾਲ ਵਿਖੇ ਕਥਾ ਕਰਨ ਤੋਂ ਬਾਅਦ, ਪਰ amritpal ਸਿੰਘ ਦੇ ਮਾਤਾ ਪਿਤਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਇਹਨਾਂ ਨੇ ਵੀ ਇਹ ਵੀ ਅਕਾਲ ਤਖਤ ਸਾਹਿਬ ਆਉਣਗੇ ਜਾਂ Giani Harpreet Singh ਦੇ ਨਾਲ ਮੁਲਾਕਾਤ ਕਰਨਗੇ। ਫਿਲਹਾਲ Giani Harpreet Singh ਦੇ ਨਾਲ amritpal ਦੇ ਮਾਤਾ ਪਿਤਾ ਦੀ ਜਿਹੜੀ ਕਮਰਾ ਬੰਦ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ amritpal ਸਿੰਘ ਦੇ ਮਾਤਾ ਪਿਤਾ ਤੇ Giani Harpreet Singh ਹੋਰ ਸਿੱਖ ਆਗੂ ਜਿਹੜੇ ਨੇ ਮੌਜੂਦ ਨੇ। ਬੰਦ ਕਮਰਾ ਮੀਟਿੰਗ ਹੈ, ਪਰ ਅਜੇ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਕਿ ਕਿਸ ਮੁੱਦੇ ਦੇ ਉੱਪਰ ਜਿਹੜੀ ਹੈ ਫਿਲਹਾਲ ਇਹ ਮੀਟਿੰਗ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਕਈ ਫੈਸਲੇ ਜਿਹੜੇ ਆ ਉਹ ਉਹਨਾਂ ਤੇ ਜਿਹੜੀ ਹੈ ਉਹ ਕਿਆਸਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਜਿਹੜੇ ਨੇ ਇਸ ਕਰਕੇ ਜਿਹੜੀ ਮੀਟਿੰਗ ਹੋ ਰਹੀ ਹੈ, ਕਈ ਪੁਆਇੰਟ ਨੇ, ਪਰ ਅਜੇ ਤੱਕ ਕਹਿਣਾ ਕੁਝ ਵੀ ਮੁਨਾਸਬ ਨਹੀਂ ਹੋਵੇਗਾ। ਜਦੋਂ ਤੱਕ ਕਮਰੇ ਤੋਂ ਬਾਹਰ ਨਿਕਲ ਕੇ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਦੇ, ਉਦੋਂ ਤੱਕ ਜਿਹੜਾ ਕੁਝ ਵੀ ਕਹਿਣਾ ਮੁਨਾਸਬ ਨਹੀਂ ਹੈ। ਜੀ ਜੀ ਵਿਵੇਕ।
ਬਿਲਕੁਲ ਸਰਵਨ, ਜਿਸ ਤਰੀਕੇ ਨਾਲ amritpal ਦੇ ਮਾਤਾ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਹੀ amritpal ਨੇ ਚੋਣ ਲੜੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਹੋਰ ਕਾਫੀ ਕੁਝ ਉਹਨਾਂ ਨੇ ਚਰਚਾ ਕੀਤੀ ਸੀ ਕਿ ਇਸ ਸੰਬੰਧੀ ਵੀ ਕੋਈ ਗੱਲਬਾਤ ਹੋ ਸਕਦੀ ਹੈ, ਕਿਉਂਕਿ amritpal ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਵੀ ਸਾਂਝਾ ਕੀਤਾ ਗਿਆ ਸੀ।
ਦੇਖੋ ਵਿਵੇਕ, ਬਿਲਕੁਲ ਸਹੀ ਗੱਲ ਹੈ ਕਿ ਜਦੋਂ amritpal singh ਦੇ ਪਿਤਾ ਜਿਹੜੇ ਆ ਦਿੱਲੀ ਵਿੱਚ ਮੁਲਾਕਾਤ ਕਰਕੇ ਆਏ ਸੀ ਤਾਂ ਉਹਨਾਂ ਨੇ ਮਾਤਾ ਵੱਲੋਂ ਇੱਕ ਸਟੇਟਮੈਂਟ ਜਿਹੜਾ ਦਿੱਤਾ ਗਿਆ ਸੀ ਕਿ amritpal ਨੇ ਹੁਣ ਵਿਧਾਨ ਦੇ ਅੰਦਰ ਰਹਿ ਕੇ ਹੀ ਜਿਹੜੀ ਹੈ ਉਹ ਜਿਹੜੀ ਚੋਣ ਲੜੀ ਹੈ ਔਰ ਜਿਹੜਾ ਵਾ ਕਿਤੇ ਨਾ ਕਿਤੇ ਹੁਣ ਉਸਦਾ ਕੋਈ ਕਸੂਰ ਵੀ ਨਹੀਂ ਹੈ। ਇਹ ਜਿਹੜਾ ਬਿਆਨ ਨਿਕਲ ਕੇ ਉਹਨਾਂ ਦੀ ਮਾਤਾ ਦਾ ਸਾਹਮਣੇ ਆਇਆ ਸੀ, ਪਰ ਹੁਣ ਇੱਕ ਟਵੀਟ ਜਿਹੜਾ ਕੀਤਾ ਗਿਆ, ਇੱਕ ਸੋਸ਼ਲ ਮੀਡੀਆ ਤੇ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਗਈ, ਜਿਸ ਵਿੱਚ amritpal ਨੇ ਇਹ ਕਿਹਾ ਹੈ ਕਿ ਉਹਨਾਂ ਦੀ ਮਾਤਾ ਵੱਲੋਂ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ। ਖਾਲਸਾ ਰਾਜ ਮੰਗਣਾ ਕੋਈ ਪਾਪ ਨਹੀਂ ਹੈ, ਕੋਈ ਗੁਨਾਹ ਨਹੀਂ ਹੈ ਤੇ ਕਾਨੂੰਨ ਵੀ ਸਾਨੂੰ ਇਸ ਦੀ ਜਿਹੜੀ ਹੈ ਉਹ ਇਜਾਜ਼ਤ ਦਿੰਦਾ। ਹੁਣ ਕਿਸ ਮੁੱਦੇ ਤੇ ਲੈ ਕੇ ਗੱਲਬਾਤ ਹੋ ਰਹੀ ਹੈ, ਕਿਉਂ ਗੱਲਬਾਤ ਹੋਈ ਹੈ ਜਾਂ ਮੀਟਿੰਗ ਦਾ ਕੀ ਵਿਸ਼ਾ, ਇਹ ਤਾਂ ਵਿਵੇਕ ਅਜੇ ਜਦੋਂ ਬਾਹਰ ਆਉਣਗੇ ਤਾਂ ਫਿਰ ਹੀ ਜਿਹੜਾ ਪਤਾ ਲੱਗੇਗਾ। ਜੀ।
ਜੀ ਸਰਵਣ, ਕਿੰਨੀ ਦੇਰ ਇਹ ਮੁਲਾਕਾਤ ਚੱਲ ਸਕਦੀ ਹੈ?
ਦੇਖੋ, ਅਜੇ ਇਹ ਤਾਂ ਕਹਿਣਾ ਜਲਦਬਾਜ਼ੀ ਹੋਵੇਗੀ ਕਿ ਮੀਟਿੰਗ ਕਿੰਨੀ ਦੇਰ ਚੱਲੇਗੀ, ਪਰ ਅੰਦਾਜ਼ਨ 15 ਮਿੰਟ ਹੋਰ ਜਿਹੜੇ ਆ ਅੰਦਰ ਜਿਹੜੇ ਆ ਉਹ ਮੀਟਿੰਗ ਚੱਲੇਗੀ ਔਰ ਮੀਟਿੰਗ ਤੋਂ ਬਾਅਦ ਫਿਰ ਮੀਡੀਆ ਦੇ ਨਾਲ ਨਿਕਲ ਕੇ ਗੱਲਬਾਤ ਕਰਨਗੇ। ਗੱਲਬਾਤ ਦੇ ਦੌਰਾਨ ਇਹ ਸਾਫ਼ ਹੋਵੇਗਾ ਕਿ ਕਿਹਨਾਂ ਕਿਹਨਾਂ ਮੁੱਦਿਆਂ ਨੂੰ ਲੈ ਕੇ ਅੰਦਰ ਜਿਹੜੀ ਇਹ ਚਰਚਾ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ amritpal singh ਦੀ ਮਾਤਾ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਉਸ ਨੂੰ ਵੀ ਮੀਡੀਆ ਨੇ ਬੜਾ ਬਰੀਕੀ ਦੇ ਨਾਲ ਲਿਆ ਸੀ। ਤਾਂ ਹੁਣ ਜਿਹੜਾ ਟਵੀਟ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਜਿਹੜੀ ਪਾਈ ਗਈ ਹੈ ਉਹ ਵੀ ਉਸ ਨੂੰ ਵੀ ਜਿਹੜਾ ਮੀਡੀਆ ਉਸ ਸਵਾਲ ਸੰਬੰਧ ਵਿੱਚ ਸਵਾਲ ਜ਼ਰੂਰ ਕਰਾਂਗੇ ਕਿ ਆਖਰ ਸੱਚਾਈ ਜਿਹੜੀ ਹੈ ਕਿਹਦੇ ਵਿੱਚ ਹੈ, ਜੋ ਮਾਤਾ ਜੀ ਵੱਲੋਂ ਬਿਆਨ ਦਿੱਤਾ ਗਿਆ ਉਹਦੇ ਵਿੱਚ ਹੈ ਜਾਂ ਫਿਰ amritpal singh ਵੱਲੋਂ ਜਿਹੜਾ ਹੈ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਇਸ ਦੇ ਵਿੱਚ ਸੱਚਾਈ ਹੈ, ਇਹ ਸਵਾਲ ਜ਼ਰੂਰ ਪੁੱਛਾਂਗੇ ਜੀ।
ਜੀ ਸਰਵਣ, ਬਹੁਤ ਬਹੁਤ ਸ਼ੁਕਰੀਆ। ਤਾਂ amritpal singh ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ giani harpreet singh ਨਾਲ ਮੁਲਾਕਾਤ ਕਰ ਰਹੇ ਨੇ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ spokesman ਤੇ ਲਾਈਵ ਦਿਖਾ ਰਹੇ ਹਾਂ। ਤੇ ਦੱਸ ਦਈਏ ਕਿ ਬੀਤੇ ਦਿਨ amritpal singh ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਖਡੂਰ ਸਾਹਿਬ ਤੋਂ ਉਹ ਐਮਪੀ ਚੁਣੇ ਗਏ ਨੇ। ਸਹੁੰ ਚੁੱਕਣ ਤੋਂ ਬਾਅਦ amritpal singh ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ amritpal singh ਨੇ ਚੋਣ ਲੜੀ ਹੈ, ਉਹ ਸੰਵਿਧਾਨ ਨੂੰ ਮੰਨ ਰਹੇ ਨੇ, ਤਾਂ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤਾਂ ਜੋ ਉਹ ਆਪਣੇ ਹਲਕੇ ਵਿੱਚ ਲੋਕਾਂ ਦੇ ਦੁੱਖ ਦਰਦ ਸਾਂਝੇ ਕਰ ਸਕਣ। ਪਰ ਉਸ ਤੋਂ ਬਾਅਦ amritpal singh ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਮਾਤਾ ਦੇ ਬਿਆਨ ਤੇ ਇਤਰਾਜ਼ ਤਾਂ ਨਹੀਂ ਜਤਾਇਆ, ਬਟ ਇੰਨਾ ਜ਼ਰੂਰ ਕਿਹਾ ਸੀ ਕਿ ਅਣਜਾਣਪਣੇ ਵਿੱਚ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ। ਫਿਲਹਾਲ amritpal singh ਦੇ ਪਰਿਵਾਰ ਦੀ giani harpreet singh ਨਾਲ ਕੀ ਮੁਲਾਕਾਤ, ਕੀ ਗੱਲਾਂ ਸਾਹਮਣੇ, ਕੀ ਕੁਝ ਮੁੱਦੇ ਵਿਚਾਰੇ ਗਏ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਉਹਨਾਂ ਨੇ ਚਰਚਾ ਕੀਤੀ ਹੈ, ਕੁਝ ਹੀ ਸਮੇਂ ਵਿੱਚ ਇਸ ਦਾ ਪਤਾ ਲੱਗ ਸਕੇਗਾ। ਪਰ ਇਸ ਮੁਲਾਕਾਤ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਤੋਂ ਬਾਅਦ amritpal singh ਦੇ ਪਰਿਵਾਰ ਦੀ ਇਹ giani harpreet singh ਨਾਲ ਪਹਿਲੀ ਮੁਲਾਕਾਤ ਹੈ।
ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ? ਉਹ ਤੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਹੈ।
ਹੁਣ ਤੇ ਇਹਨਾਂ ਨੂੰ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਹੁਣ ਤਾਂ ਸੰਵਿਧਾਨ ਦੇ ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਆ, ਤੇ ਫਿਰ ਇਹੋ ਜਿਹੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ। ਇਹ ਵਾ ਵੀ ਪੰਜਾਬ ਦੇ ਜਿਹੜੇ ਕੰਮ ਮੁੱਦੇ ਆ, ਉਹਨਾਂ ਦੀ ਜ਼ਰੂਰ ਅਸੀਂ ਮੁੱਦਾ ਤੇ ਮਸਲਾ ਉਠਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ। ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ।
ਵੱਡੀ ਖਬਰ amritpal ਦੇ ਪਰਿਵਾਰ ਦੇ ਨਾਲ ਜੁੜੀ ਹੋਈ ਹੈ। amritpal ਸਿੰਘ ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ Giani Harpreet Singh ਨਾਲ ਮੁਲਾਕਾਤ ਕਰ ਰਹੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਤੋਂ, ਜਿੱਥੇ Giani Harpreet Singh ਨਾਲ amritpal ਸਿੰਘ ਦਾ ਪਰਿਵਾਰ ਮੁਲਾਕਾਤ ਕਰ ਰਿਹਾ ਹੈ। amritpal ਸਿੰਘ ਵੱਲੋਂ ਬੀਤੇ ਰੋਜ਼ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਗਈ ਸੀ। ਉਸ ਤੋਂ ਬਾਅਦ amritpal ਸਿੰਘ ਦੀ ਮਾਤਾ ਦਾ ਬਿਆਨ ਸਾਹਮਣੇ ਆਇਆ ਸੀ। amritpal ਦੇ ਸਹੁੰ ਚੁੱਕਣ ਤੋਂ ਬਾਅਦ amritpal ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ Giani Harpreet Singh ਨਾਲ ਮੁਲਾਕਾਤ ਕਰ ਰਹੇ ਨੇ। ਇਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ spokesman ਤੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। amritpal ਸਿੰਘ ਦੇ ਪਰਿਵਾਰ ਦੀ Giani Harpreet Singh ਨਾਲ ਮੁਲਾਕਾਤ ਹੋ ਰਹੀ ਹੈ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ। ਬੀਤੇ ਦਿਨੀ amritpal ਸਿੰਘ ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਸਹੁੰ ਚੁੱਕਣ ਤੋਂ ਬਾਅਦ amritpal ਸਿੰਘ ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ amritpal ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਚੋਣ ਲੜ ਕੇ ਜਿੱਤਿਆ ਹੈ ਤੇ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਇਸ ਮੁਲਾਕਾਤ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ amritpal ਸਿੰਘ ਦੇ ਪਰਿਵਾਰ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ amritpal ਸਿੰਘ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ ਤੇ amritpal ਨੇ ਆਪਣੀ ਮਾਤਾ ਦੇ ਬਿਆਨ ਤੇ ਵੀ ਗੱਲ ਆਖੀ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਮਾਤਾ ਨੇ ਭਾਵੁਕ ਹੋ ਕੇ ਬਿਆਨ ਦਿੱਤਾ ਹੈ। ਫਿਲਹਾਲ amritpal ਸਿੰਘ ਦੇ ਪਰਿਵਾਰ ਦੀ Giani Harpreet Singh ਨਾਲ ਮੁਲਾਕਾਤ ਹੋ ਰਹੀ ਹੈ। ਇਸ ਮੁਲਾਕਾਤ ਦੌਰਾਨ ਕੁਝ ਅਹਿਮ ਮਸਲਿਆਂ ਤੇ ਵਿਚਾਰ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਦੀਆਂ, ਜਿੱਥੇ amritpal ਸਿੰਘ ਦਾ ਪਰਿਵਾਰ ਅਤੇ Giani Harpreet Singh ਮੁਲਾਕਾਤ ਕਰ ਰਹੇ ਨੇ। ਦੀਵਾਨ ਸਾਹਿਬ ਮੰਜੀ ਹਾਲ ਵਿਖੇ ਇਹ ਮੁਲਾਕਾਤ ਹੋ ਰਹੀ ਹੈ। ਸਰਵਨ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ Amritsar ਤੋਂ। ਸਰਵਨ, ਕੀ ਹੈ ਲੇਟੈਸਟ ਅਪਡੇਟ? amritpal ਸਿੰਘ ਦਾ ਪਰਿਵਾਰ Giani Harpreet Singh ਨਾਲ ਮੁਲਾਕਾਤ ਕਰ ਰਿਹਾ ਹੈ।
ਦੇਖੋ ਵਿਵੇਕ, Giani Harpreet Singh ਦੇ ਆਉਣ ਬਾਰੇ ਜਿਹੜੀ ਮੀਡੀਆ ਨੂੰ ਪਹਿਲਾਂ ਜਾਣਕਾਰੀ ਸੀ, ਕਿਉਂਕਿ 8:30 ਵਜੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਆਉਣਾ ਸੀ, ਗੱਲਬਾਤ ਕਰਨੀ ਸੀ ਤੇ ਮੰਜੀ ਸਾਹਿਬ ਹਾਲ ਵਿਖੇ ਕਥਾ ਕਰਨ ਤੋਂ ਬਾਅਦ। ਪਰ amritpal ਸਿੰਘ ਦੇ ਮਾਤਾ ਪਿਤਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਇਹਨਾਂ ਨੇ ਵੀ ਇਹ ਵੀ ਅਕਾਲ ਤਖਤ ਸਾਹਿਬ ਆਉਣਗੇ ਜਾਂ Giani Harpreet Singh ਦੇ ਨਾਲ ਮੁਲਾਕਾਤ ਕਰਨਗੇ। ਫਿਲਹਾਲ Giani Harpreet Singh ਦੇ ਨਾਲ amritpal ਦੇ ਮਾਤਾ ਪਿਤਾ ਦੀ ਜਿਹੜੀ ਕਮਰਾ ਬੰਦ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ amritpal ਸਿੰਘ ਦੇ ਮਾਤਾ ਪਿਤਾ ਤੇ Giani Harpreet Singh ਹੋਰ ਸਿੱਖ ਆਗੂ ਜਿਹੜੇ ਨੇ ਮੌਜੂਦ ਨੇ। ਬੰਦ ਕਮਰਾ ਮੀਟਿੰਗ ਹੈ, ਪਰ ਅਜੇ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਹੈ ਕਿ ਕਿਸ ਮੁੱਦੇ ਦੇ ਉੱਪਰ ਜਿਹੜੀ ਹੈ ਫਿਲਹਾਲ ਇਹ ਮੀਟਿੰਗ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਕਈ ਫੈਸਲੇ ਜਿਹੜੇ ਆ ਉਹ ਉਹਨਾਂ ਤੇ ਜਿਹੜੀ ਹੈ ਉਹ ਕਿਆਸਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਜਿਹੜੇ ਨੇ ਇਸ ਕਰਕੇ ਜਿਹੜੀ ਮੀਟਿੰਗ ਹੋ ਰਹੀ ਹੈ, ਕਈ ਪੁਆਇੰਟ ਨੇ, ਪਰ ਅਜੇ ਤੱਕ ਕਹਿਣਾ ਕੁਝ ਵੀ ਮੁਨਾਸਬ ਨਹੀਂ ਹੋਵੇਗਾ। ਜਦੋਂ ਤੱਕ ਕਮਰੇ ਤੋਂ ਬਾਹਰ ਨਿਕਲ ਕੇ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਦੇ, ਉਦੋਂ ਤੱਕ ਜਿਹੜਾ ਕੁਝ ਵੀ ਕਹਿਣਾ ਮੁਨਾਸਬ ਨਹੀਂ ਹੈ। ਜੀ ਜੀ ਵਿਵੇਕ।
ਬਿਲਕੁਲ ਸਰਵਨ, ਜਿਸ ਤਰੀਕੇ ਨਾਲ amritpal ਦੇ ਮਾਤਾ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਹੀ amritpal ਨੇ ਚੋਣ ਲੜੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਹੋਰ ਕਾਫੀ ਕੁਝ ਉਹਨਾਂ ਨੇ ਚਰਚਾ ਕੀਤੀ ਸੀ ਕਿ ਇਸ ਸੰਬੰਧੀ ਵੀ ਕੋਈ ਗੱਲਬਾਤ ਹੋ ਸਕਦੀ ਹੈ, ਕਿਉਂਕਿ amritpal ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਵੀ ਸਾਂਝਾ ਕੀਤਾ ਗਿਆ ਸੀ।
ਦੇਖੋ ਵਿਵੇਕ, ਬਿਲਕੁਲ ਸਹੀ ਗੱਲ ਹੈ ਕਿ ਜਦੋਂ amritpal singh ਦੇ ਪਿਤਾ ਜਿਹੜੇ ਆ ਦਿੱਲੀ ਵਿੱਚ ਮੁਲਾਕਾਤ ਕਰਕੇ ਆਏ ਸੀ ਤਾਂ ਉਹਨਾਂ ਨੂੰ ਮਾਤਾ ਵੱਲੋਂ ਇੱਕ ਸਟੇਟਮੈਂਟ ਜਿਹੜਾ ਦਿੱਤਾ ਗਿਆ ਸੀ ਕਿ amritpal ਨੇ ਹੁਣ ਵਿਧਾਨ ਦੇ ਅੰਦਰ ਰਹਿ ਕੇ ਹੀ ਜਿਹੜੀ ਹੈ ਉਹ ਜਿਹੜੀ ਚੋਣ ਲੜੀ ਹੈ ਔਰ ਜਿਹੜਾ ਵਾ ਕਿਤੇ ਨਾ ਕਿਤੇ ਹੁਣ ਉਸਦਾ ਕੋਈ ਕਸੂਰ ਵੀ ਨਹੀਂ ਹੈ। ਇਹ ਜਿਹੜਾ ਬਿਆਨ ਨਿਕਲ ਕੇ ਉਹਨਾਂ ਦੀ ਮਾਤਾ ਦਾ ਸਾਹਮਣੇ ਆਇਆ ਸੀ, ਪਰ ਹੁਣ ਇੱਕ ਟਵੀਟ ਜਿਹੜਾ ਕੀਤਾ ਗਿਆ, ਇੱਕ ਸੋਸ਼ਲ ਮੀਡੀਆ ਤੇ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਗਈ, ਜਿਸ ਵਿੱਚ amritpal ਨੇ ਇਹ ਕਿਹਾ ਹੈ ਕਿ ਉਹਨਾਂ ਦੀ ਮਾਤਾ ਵੱਲੋਂ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ। ਖਾਲਸਾ ਰਾਜ ਮੰਗਣਾ ਕੋਈ ਪਾਪ ਨਹੀਂ ਹੈ, ਕੋਈ ਗੁਨਾਹ ਨਹੀਂ ਹੈ ਤੇ ਕਾਨੂੰਨ ਵੀ ਸਾਨੂੰ ਇਸ ਦੀ ਜਿਹੜੀ ਹੈ ਉਹ ਇਜਾਜ਼ਤ ਦਿੰਦਾ। ਹੁਣ ਕਿਸ ਮੁੱਦੇ ਤੇ ਲੈ ਕੇ ਗੱਲਬਾਤ ਹੋ ਰਹੀ ਹੈ, ਕਿਉਂ ਗੱਲਬਾਤ ਹੋਈ ਹੈ ਜਾਂ ਮੀਟਿੰਗ ਦਾ ਕੀ ਵਿਸ਼ਾ, ਇਹ ਤਾਂ ਵਿਵੇਕ ਅਜੇ ਜਦੋਂ ਬਾਹਰ ਆਉਣਗੇ ਤਾਂ ਫਿਰ ਹੀ ਜਿਹੜਾ ਪਤਾ ਲੱਗੇਗਾ। ਜੀ
ਜੀ ਸਰਵਣ, ਕਿੰਨੀ ਦੇਰ ਇਹ ਮੁਲਾਕਾਤ ਚੱਲ ਸਕਦੀ ਹੈ?
ਦੇਖੋ, ਅਜੇ ਇਹ ਤਾਂ ਕਹਿਣਾ ਜਲਦਬਾਜ਼ੀ ਹੋਵੇਗੀ ਕਿ ਮੀਟਿੰਗ ਕਿੰਨੀ ਦੇਰ ਚੱਲੇਗੀ, ਪਰ ਅੰਦਾਜ਼ਨ 15 ਮਿੰਟ ਹੋਰ ਜਿਹੜੇ ਆ ਅੰਦਰ ਜਿਹੜੇ ਆ ਉਹ ਮੀਟਿੰਗ ਚੱਲੇਗੀ ਔਰ ਮੀਟਿੰਗ ਤੋਂ ਬਾਅਦ ਫਿਰ ਮੀਡੀਆ ਦੇ ਨਾਲ ਨਿਕਲ ਕੇ ਗੱਲਬਾਤ ਕਰਨਗੇ। ਗੱਲਬਾਤ ਦੇ ਦੌਰਾਨ ਇਹ ਸਾਫ਼ ਹੋਵੇਗਾ ਕਿ ਕਿਹਨਾਂ ਕਿਹਨਾਂ ਮੁੱਦਿਆਂ ਨੂੰ ਲੈ ਕੇ ਅੰਦਰ ਜਿਹੜੀ ਇਹ ਚਰਚਾ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ amritpal singh ਦੀ ਮਾਤਾ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਉਸ ਨੂੰ ਵੀ ਮੀਡੀਆ ਨੇ ਬੜਾ ਬਰੀਕੀ ਦੇ ਨਾਲ ਲਿਆ ਸੀ। ਤਾਂ ਹੁਣ ਜਿਹੜਾ ਟਵੀਟ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਜਿਹੜੀ ਪਾਈ ਗਈ ਹੈ ਉਹ ਵੀ ਉਸ ਨੂੰ ਵੀ ਜਿਹੜਾ ਮੀਡੀਆ ਉਸ ਸਵਾਲ ਸੰਬੰਧ ਵਿੱਚ ਸਵਾਲ ਜ਼ਰੂਰ ਕਰਾਂਗੇ ਕਿ ਆਖਰ ਸੱਚਾਈ ਜਿਹੜੀ ਹੈ ਕਿਹਦੇ ਵਿੱਚ ਹੈ, ਜੋ ਮਾਤਾ ਜੀ ਵੱਲੋਂ ਬਿਆਨ ਦਿੱਤਾ ਗਿਆ ਉਹਦੇ ਵਿੱਚ ਹੈ ਜਾਂ ਫਿਰ amritpal singh ਵੱਲੋਂ ਜਿਹੜਾ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਇਸ ਦੇ ਵਿੱਚ ਸੱਚਾਈ ਹੈ, ਇਹ ਸਵਾਲ ਜ਼ਰੂਰ ਪੁੱਛਾਂਗੇ।
ਜੀ ਸਰਵਣ, ਬਹੁਤ ਬਹੁਤ ਸ਼ੁਕਰੀਆ। ਤਾਂ amritpal singh ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ giani harpreet singh ਨਾਲ ਮੁਲਾਕਾਤ ਕਰ ਰਹੇ ਨੇ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਸਪੋਕਸਮੈਨ ਤੇ ਲਾਈਵ ਦਿਖਾ ਰਹੇ ਹਾਂ। ਤੇ ਦੱਸ ਦਈਏ ਕਿ ਬੀਤੇ ਦਿਨ amritpal singh ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਖਡੂਰ ਸਾਹਿਬ ਤੋਂ ਉਹ ਐਮਪੀ ਚੁਣੇ ਗਏ ਨੇ। ਸਹੁੰ ਚੁੱਕਣ ਤੋਂ ਬਾਅਦ amritpal singh ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ amritpal singh ਨੇ ਚੋਣ ਲੜੀ ਹੈ, ਉਹ ਸੰਵਿਧਾਨ ਨੂੰ ਮੰਨ ਰਹੇ ਨੇ, ਤਾਂ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤਾਂ ਜੋ ਉਹ ਆਪਣੇ ਹਲਕੇ ਵਿੱਚ ਲੋਕਾਂ ਦੇ ਦੁੱਖ ਦਰਦ ਸਾਂਝੇ ਕਰ ਸਕਣ। ਪਰ ਉਸ ਤੋਂ ਬਾਅਦ amritpal singh ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਮਾਤਾ ਦੇ ਬਿਆਨ ਤੇ ਇਤਰਾਜ਼ ਤਾਂ ਨਹੀਂ ਜਤਾਇਆ, ਬਟ ਇੰਨਾ ਜ਼ਰੂਰ ਕਿਹਾ ਸੀ ਕਿ ਅਣਜਾਣਪਣੇ ਵਿੱਚ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ। ਫਿਲਹਾਲ amritpal singh ਦੇ ਪਰਿਵਾਰ ਦੀ giani harpreet singh ਨਾਲ ਕੀ ਮੁਲਾਕਾਤ, ਕੀ ਗੱਲਾਂ ਸਾਹਮਣੇ, ਕੀ ਕੁਝ ਮੁੱਦੇ ਵਿਚਾਰੇ ਗਏ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਉਹਨਾਂ ਨੇ ਚਰਚਾ ਕੀਤੀ ਹੈ, ਕੁਝ ਹੀ ਸਮੇਂ ਵਿੱਚ ਇਸ ਦਾ ਪਤਾ ਲੱਗ ਜਾਵੇਗਾ। ਪਰ ਇਸ ਮੁਲਾਕਾਤ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਤੋਂ ਬਾਅਦ amritpal singh ਦੇ ਪਰਿਵਾਰ ਦੀ ਇਹ giani harpreet singh ਨਾਲ ਪਹਿਲੀ ਮੁਲਾਕਾਤ ਹੈ।
ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ ਨਹੀਂ ਹੈਗਾ। ਜਿੱਦਾਂ ਉਹ ਹੁਣ ਪੰਜਾਬ ਦੇ ਹੱਕਾਂ ਦੀ ਗੱਲ ਕਰਨਾ, ਆਪਣੀ ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਕੋਈ ਖਾਲਿਸਤਾਨੀ ਸਮਰਥਕ ਹੋ ਜਾਂਦਾ ਬੰਦਾ? ਉਹ ਤੇ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ।
ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਹੈ।
ਹੁਣ ਤੇ ਇਹਨਾਂ ਨੂੰ ਇਹੋ ਜਿਹਾ ਕੋਈ ਕਹਿਣਾ ਹੀ ਨਹੀਂ ਚਾਹੀਦਾ, ਕਿਉਂਕਿ ਹੁਣ ਤਾਂ ਸੰਵਿਧਾਨ ਦੇ ਜਦੋਂ ਸੰਵਿਧਾਨ ਦੀ ਸਹੁੰ ਚੁੱਕੀ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੋਣ ਲੜੀ ਆ, ਤੇ ਫਿਰ ਇਹੋ ਜਿਹੀ ਤੇ ਕੋਈ ਗੱਲ ਕਰਨੀ ਨਹੀਂ ਚਾਹੀਦੀ। ਇਹ ਵਾ ਵੀ ਪੰਜਾਬ ਦੇ ਜਿਹੜੇ ਕੰਮ ਹੈ, ਮੁੱਦੇ ਆ, ਉਹਨਾਂ ਦੀ ਜ਼ਰੂਰ ਅਸੀਂ ਮੁੱਦਾ ਤੇ ਮਸਲਾ ਉਠਾਵਾਂਗੇ, ਪੰਜਾਬ ਦੀ ਨੌਜਵਾਨੀ ਨੂੰ ਬਚਾਵਾਂਗੇ। ਕੁਛ ਵੀ ਕਹੀ ਜਾਵੇ, ਉਹ ਕੋਈ ਖਾਲਿਸਤਾਨੀ ਸਮਰਥਕ।
ਵੱਡੀ ਖਬਰ amritpal ਦੇ ਪਰਿਵਾਰ ਦੇ ਨਾਲ ਜੁੜੀ ਹੋਈ ਹੈ। amritpal ਸਿੰਘ ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ giani harpreet singh ਨਾਲ ਮੁਲਾਕਾਤ ਕਰ ਰਹੇ ਨੇ। ਸਿੱਧੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਤੋਂ, ਜਿੱਥੇ giani harpreet singh ਨਾਲ amritpal ਸਿੰਘ ਦਾ ਪਰਿਵਾਰ ਮੁਲਾਕਾਤ ਕਰ ਰਿਹਾ ਹੈ। amritpal ਸਿੰਘ ਵੱਲੋਂ ਬੀਤੇ ਰੋਜ਼ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਗਈ ਸੀ। ਉਸ ਤੋਂ ਬਾਅਦ amritpal ਸਿੰਘ ਦੀ ਮਾਤਾ ਦਾ ਬਿਆਨ ਸਾਹਮਣੇ ਆਇਆ ਸੀ। amritpal ਦੇ ਸਹੁੰ ਚੁੱਕਣ ਤੋਂ ਬਾਅਦ amritpal ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ giani harpreet singh ਨਾਲ ਮੁਲਾਕਾਤ ਕਰ ਰਹੇ ਨੇ। ਇਸ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ spokesman ਤੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। amritpal ਸਿੰਘ ਦੇ ਪਰਿਵਾਰ ਦੀ giani harpreet singh ਨਾਲ ਮੁਲਾਕਾਤ ਹੋ ਰਹੀ ਹੈ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ। ਬੀਤੇ ਦਿਨੀ amritpal ਸਿੰਘ ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਸਹੁੰ ਚੁੱਕਣ ਤੋਂ ਬਾਅਦ amritpal ਸਿੰਘ ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ amritpal ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਚੋਣ ਲੜ ਕੇ ਜਿੱਤਿਆ ਹੈ ਤੇ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਇਸ ਮੁਲਾਕਾਤ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ amritpal ਸਿੰਘ ਦੇ ਪਰਿਵਾਰ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ, ਉਸ ਤੋਂ ਬਾਅਦ amritpal ਸਿੰਘ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ ਤੇ amritpal ਨੇ ਆਪਣੀ ਮਾਤਾ ਦੇ ਬਿਆਨ ਤੇ ਵੀ ਗੱਲ ਆਖੀ ਸੀ। ਉਹਨਾਂ ਨੇ ਕਿਹਾ ਸੀ ਕਿ ਉਹਨਾਂ ਦੇ ਮਾਤਾ ਨੇ ਭਾਵੁਕ ਹੋ ਕੇ ਬਿਆਨ ਦਿੱਤਾ ਹੈ। ਫਿਲਹਾਲ amritpal ਸਿੰਘ ਦੇ ਪਰਿਵਾਰ ਦੀ giani harpreet singh ਨਾਲ ਮੁਲਾਕਾਤ ਹੋ ਰਹੀ ਹੈ। ਇਸ ਮੁਲਾਕਾਤ ਦੌਰਾਨ ਕੁਝ ਅਹਿਮ ਮਸਲਿਆਂ ਤੇ ਵਿਚਾਰ ਹੋ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Amritsar ਦੀਆਂ, ਜਿੱਥੇ amritpal ਸਿੰਘ ਦਾ ਪਰਿਵਾਰ ਅਤੇ giani harpreet singh ਮੁਲਾਕਾਤ ਕਰ ਰਹੇ ਨੇ। ਦੀਵਾਨ ਸਾਹਿਬ ਮੰਜੀ ਹਾਲ ਵਿਖੇ ਇਹ ਮੁਲਾਕਾਤ ਹੋ ਰਹੀ ਹੈ। ਸਰਵਨ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ Amritsar ਤੋਂ। ਸਰਵਨ, ਕੀ ਹੈ ਲੇਟੈਸਟ ਅਪਡੇਟ? amritpal ਸਿੰਘ ਦਾ ਪਰਿਵਾਰ giani harpreet singh ਨਾਲ ਮੁਲਾਕਾਤ ਕਰ ਰਿਹਾ ਹੈ।
ਦੇਖੋ ਵਿਵੇਕ, giani harpreet singh ਦੇ ਆਉਣ ਬਾਰੇ ਜਿਹੜੀ ਮੀਡੀਆ ਨੂੰ ਪਹਿਲਾਂ ਜਾਣਕਾਰੀ ਸੀ, ਕਿਉਂਕਿ 8:30 ਵਜੇ ਉਹਨਾਂ ਨੇ ਮੀਡੀਆ ਦੇ ਸਾਹਮਣੇ ਆਉਣਾ ਸੀ, ਗੱਲਬਾਤ ਕਰਨੀ ਸੀ ਤੇ ਮੰਜੀ ਸਾਹਿਬ ਹਾਲ ਵਿਖੇ ਕਥਾ ਕਰਨ ਤੋਂ ਬਾਅਦ, ਪਰ amritpal ਸਿੰਘ ਦੇ ਮਾਤਾ ਪਿਤਾ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਇਹਨਾਂ ਨੇ ਵੀ ਇਹ ਵੀ ਅਕਾਲ ਤਖਤ ਸਾਹਿਬ ਆਉਣਗੇ ਜਾਂ giani harpreet singh ਦੇ ਨਾਲ ਮੁਲਾਕਾਤ ਕਰਨਗੇ। ਫਿਲਹਾਲ giani harpreet singh ਦੇ ਨਾਲ amritpal ਦੇ ਮਾਤਾ ਪਿਤਾ ਦੀ ਜਿਹੜੀ ਕਮਰਾ ਬੰਦ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ amritpal ਸਿੰਘ ਦੇ ਮਾਤਾ ਪਿਤਾ ਤੇ giani harpreet singh ਹੋਰ ਸਿੱਖ ਆਗੂ ਜਿਹੜੇ ਨੇ ਮੌਜੂਦ ਨੇ। ਬੰਦ ਕਮਰਾ ਮੀਟਿੰਗ ਹੈ, ਪਰ ਅਜੇ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਹੈ ਕਿ ਕਿਸ ਮੁੱਦੇ ਦੇ ਉੱਪਰ ਜਿਹੜੀ ਹੈ ਫਿਲਹਾਲ ਇਹ ਮੀਟਿੰਗ ਕੀਤੀ ਜਾ ਰਹੀ ਹੈ। ਜੇਕਰ ਗੱਲ ਕਰੀਏ ਤਾਂ ਕਈ ਫੈਸਲੇ ਜਿਹੜੇ ਆ ਉਹ ਉਹਨਾਂ ਤੇ ਜਿਹੜੀ ਹੈ ਉਹ ਕਿਆਸਾਈਆਂ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਜਿਹੜੇ ਨੇ ਇਸ ਕਰਕੇ ਜਿਹੜੀ ਮੀਟਿੰਗ ਹੋ ਰਹੀ ਹੋਵੇ। ਕਈ ਪੁਆਇੰਟ ਨੇ, ਪਰ ਅਜੇ ਤੱਕ ਕਹਿਣਾ ਕੁਝ ਵੀ ਮੁਨਾਸਬ ਨਹੀਂ ਹੋਵੇਗਾ। ਜਦੋਂ ਤੱਕ ਕਮਰੇ ਤੋਂ ਬਾਹਰ ਨਿਕਲ ਕੇ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰਦੇ, ਉਦੋਂ ਤੱਕ ਜਿਹੜਾ ਕੁਝ ਵੀ ਕਹਿਣਾ ਮੁਨਾਸਬ ਨਹੀਂ ਹੈ। ਜੀ ਜੀ ਵਿਵੇਕ।
ਬਿਲਕੁਲ ਸਰਵਨ, ਜਿਸ ਤਰੀਕੇ ਨਾਲ amritpal ਦੇ ਮਾਤਾ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਉਹ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਹੀ amritpal ਨੇ ਚੋਣ ਲੜੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਹੋਰ ਕਾਫੀ ਕੁਝ ਉਹਨਾਂ ਨੇ ਚਰਚਾ ਕੀਤੀ ਸੀ ਕਿ ਇਸ ਸੰਬੰਧੀ ਵੀ ਕੋਈ ਗੱਲਬਾਤ ਹੋ ਸਕਦੀ ਹੈ, ਕਿਉਂਕਿ amritpal ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਵੀ ਸਾਂਝਾ ਕੀਤਾ ਗਿਆ ਸੀ।
ਦੇਖੋ ਵਿਵੇਕ, ਬਿਲਕੁਲ ਸਹੀ ਗੱਲ ਹੈ ਕਿ ਜਦੋਂ amritpal singh ਦੇ ਪਿਤਾ ਜਿਹੜੇ ਆ ਦਿੱਲੀ ਵਿੱਚ ਮੁਲਾਕਾਤ ਕਰਕੇ ਆਏ ਸੀ ਤਾਂ ਉਹਨਾਂ ਨੂੰ ਮਾਤਾ ਵੱਲੋਂ ਇੱਕ ਸਟੇਟਮੈਂਟ ਜਿਹੜਾ ਦਿੱਤਾ ਗਿਆ ਸੀ ਕਿ amritpal ਨੇ ਹੁਣ ਵਿਧਾਨ ਦੇ ਅੰਦਰ ਰਹਿ ਕੇ ਹੀ ਜਿਹੜੀ ਹੈ ਉਹ ਜਿਹੜੀ ਚੋਣ ਲੜੀ ਹੈ ਔਰ ਜਿਹੜਾ ਵਾ ਕਿਤੇ ਨਾ ਕਿਤੇ ਹੁਣ ਉਸਦਾ ਕੋਈ ਕਸੂਰ ਵੀ ਨਹੀਂ ਹੈ। ਇਹ ਜਿਹੜਾ ਬਿਆਨ ਨਿਕਲ ਕੇ ਉਹਨਾਂ ਦੀ ਮਾਤਾ ਦਾ ਸਾਹਮਣੇ ਆਇਆ ਸੀ, ਪਰ ਹੁਣ ਇੱਕ ਟਵੀਟ ਜਿਹੜਾ ਕੀਤਾ ਗਿਆ, ਇੱਕ ਸੋਸ਼ਲ ਮੀਡੀਆ ਤੇ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਗਈ, ਜਿਸ ਵਿੱਚ amritpal ਨੇ ਇਹ ਕਿਹਾ ਹੈ ਕਿ ਉਹਨਾਂ ਦੀ ਮਾਤਾ ਵੱਲੋਂ ਇਹ ਬਿਆਨ ਅਣਜਾਣੇ ਵਿੱਚ ਦਿੱਤਾ ਗਿਆ। ਖਾਲਸਾ ਰਾਜ ਮੰਗਣਾ ਕੋਈ ਪਾਪ ਨਹੀਂ ਹੈ, ਕੋਈ ਗੁਨਾਹ ਨਹੀਂ ਹੈ ਤੇ ਕਾਨੂੰਨ ਵੀ ਸਾਨੂੰ ਇਸ ਦੀ ਜਿਹੜੀ ਹੈ ਉਹ ਇਜਾਜ਼ਤ ਦਿੰਦਾ। ਹੁਣ ਕਿਸ ਮੁੱਦੇ ਤੇ ਲੈ ਕੇ ਗੱਲਬਾਤ ਹੋ ਰਹੀ ਹੈ, ਕਿਉਂ ਗੱਲਬਾਤ ਹੋਈ ਹੈ ਜਾਂ ਮੀਟਿੰਗ ਦਾ ਕੀ ਵਿਸ਼ਾ, ਇਹ ਤਾਂ ਵਿਵੇਕ ਅਜੇ ਜਦੋਂ ਬਾਹਰ ਆਉਣਗੇ ਤਾਂ ਫਿਰ ਹੀ ਜਿਹੜਾ ਪਤਾ ਲੱਗੇਗਾ। ਜੀ
ਜੀ ਸਰਵਣ, ਕਿੰਨੀ ਦੇਰ ਇਹ ਮੁਲਾਕਾਤ ਚੱਲ ਸਕਦੀ ਹੈ?
ਦੇਖੋ, ਅਜੇ ਇਹ ਤਾਂ ਕਹਿਣਾ ਜਲਦਬਾਜ਼ੀ ਹੋਵੇਗੀ ਕਿ ਮੀਟਿੰਗ ਕਿੰਨੀ ਦੇਰ ਚੱਲੇਗੀ, ਪਰ ਅੰਦਾਜ਼ਨ 15 ਮਿੰਟ ਹੋਰ ਜਿਹੜੇ ਆ ਅੰਦਰ ਜਿਹੜੇ ਆ ਉਹ ਮੀਟਿੰਗ ਚੱਲੇਗੀ ਔਰ ਮੀਟਿੰਗ ਤੋਂ ਬਾਅਦ ਫਿਰ ਮੀਡੀਆ ਦੇ ਨਾਲ ਨਿਕਲ ਕੇ ਗੱਲਬਾਤ ਕਰਨਗੇ। ਗੱਲਬਾਤ ਦੇ ਦੌਰਾਨ ਇਹ ਸਾਫ਼ ਹੋਵੇਗਾ ਕਿ ਕਿਹਨਾਂ ਕਿਹਨਾਂ ਮੁੱਦਿਆਂ ਨੂੰ ਲੈ ਕੇ ਅੰਦਰ ਜਿਹੜੀ ਇਹ ਚਰਚਾ ਹੋਈ ਹੈ, ਕਿਉਂਕਿ ਕਿਤੇ ਨਾ ਕਿਤੇ amritpal singh ਦੀ ਮਾਤਾ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ ਉਸ ਨੂੰ ਵੀ ਮੀਡੀਆ ਨੇ ਬੜਾ ਬਰੀਕੀ ਦੇ ਨਾਲ ਲਿਆ ਸੀ। ਤਾਂ ਹੁਣ ਜਿਹੜਾ ਟਵੀਟ ਜਿਹੜਾ ਸੋਸ਼ਲ ਮੀਡੀਆ ਤੇ ਇੱਕ ਪੋਸਟ ਜਿਹੜੀ ਪਾਈ ਗਈ ਹੈ ਉਹ ਵੀ ਉਸ ਨੂੰ ਵੀ ਜਿਹੜਾ ਮੀਡੀਆ ਉਸ ਸਵਾਲ ਸੰਬੰਧ ਵਿੱਚ ਸਵਾਲ ਜ਼ਰੂਰ ਕਰਾਂਗੇ ਕਿ ਆਖਰ ਸੱਚਾਈ ਜਿਹੜੀ ਹੈ ਕਿਹਦੇ ਵਿੱਚ ਹੈ, ਜੋ ਮਾਤਾ ਜੀ ਵੱਲੋਂ ਬਿਆਨ ਦਿੱਤਾ ਗਿਆ ਉਹਦੇ ਵਿੱਚ ਹੈ ਜਾਂ ਫਿਰ amritpal singh ਵੱਲੋਂ ਜਿਹੜਾ ਹੈ ਇਹ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਇਸ ਦੇ ਵਿੱਚ ਸੱਚਾਈ ਹੈ, ਇਹ ਸਵਾਲ ਜ਼ਰੂਰ ਪੁੱਛਾਂਗੇ।
ਜੀ ਸਰਵਣ, ਬਹੁਤ ਬਹੁਤ ਸ਼ੁਕਰੀਆ। ਤਾਂ amritpal singh ਦਾ ਪਰਿਵਾਰ ਅੱਜ Amritsar ਪਹੁੰਚਿਆ ਹੋਇਆ ਹੈ, ਜਿੱਥੇ ਉਹ Giani Harpreet Singh ਨਾਲ ਮੁਲਾਕਾਤ ਕਰ ਰਹੇ ਨੇ। ਮੰਜੀ ਸਾਹਿਬ ਦੀਵਾਨ ਹਾਲ ਵਿੱਚ ਇਹ ਮੁਲਾਕਾਤ ਚੱਲ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ spokesman ਤੇ ਲਾਈਵ ਦਿਖਾ ਰਹੇ ਹਾਂ। ਤੇ ਦੱਸ ਦਈਏ ਕਿ ਬੀਤੇ ਦਿਨ amritpal singh ਨੇ ਸੰਸਦ ਮੈਂਬਰ ਵਜੋਂ ਸਹੁੰ ਚੁੱਕੀ ਸੀ। ਖਡੂਰ ਸਾਹਿਬ ਤੋਂ ਉਹ ਐਮਪੀ ਚੁਣੇ ਗਏ ਨੇ। ਸਹੁੰ ਚੁੱਕਣ ਤੋਂ ਬਾਅਦ amritpal singh ਦੀ ਮਾਤਾ ਨੇ ਬਿਆਨ ਦਿੱਤਾ ਸੀ ਕਿ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ amritpal singh ਨੇ ਚੋਣ ਲੜੀ ਹੈ, ਉਹ ਸੰਵਿਧਾਨ ਨੂੰ ਮੰਨ ਰਹੇ ਨੇ, ਤਾਂ ਹੁਣ amritpal ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤਾਂ ਜੋ ਉਹ ਆਪਣੇ ਹਲਕੇ ਵਿੱਚ ਲੋਕਾਂ ਦੇ ਦੁੱਖ ਦਰਦ ਸਾਂਝੇ ਕਰ ਸਕਣ। ਪਰ ਉਸ ਤੋਂ ਬਾਅਦ amritpal singh ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਇੱਕ ਟਵੀਟ ਸਾਂਝਾ ਕੀਤਾ ਗਿਆ ਸੀ, ਜਿਸ ਵਿੱਚ ਉਹਨਾਂ ਨੇ ਆਪਣੀ ਮਾਤਾ ਦੇ ਬਿਆਨ ਤੇ ਇਤਰਾਜ਼ ਤਾਂ ਨਹੀਂ ਜਤਾਇਆ, ਬਟ ਇੰਨਾ ਜ਼ਰੂਰ ਕਿਹਾ ਸੀ ਕਿ ਅਣਜਾਣਪਣੇ ਵਿੱਚ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ। ਫਿਲਹਾਲ amritpal singh ਦੇ ਪਰਿਵਾਰ ਦੀ Giani Harpreet Singh ਨਾਲ ਕੀ ਮੁਲਾਕਾਤ, ਕੀ ਗੱਲਾਂ ਸਾਹਮਣੇ, ਕੀ ਕੁਝ ਮੁੱਦੇ ਵਿਚਾਰੇ ਗਏ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਤੇ ਉਹਨਾਂ ਨੇ ਚਰਚਾ ਕੀਤੀ ਹੈ, ਕੁਝ ਹੀ ਸਮੇਂ ਵਿੱਚ ਇਸ ਦਾ ਪਤਾ ਲੱਗ ਸਕੇਗਾ। ਪਰ ਇਸ